DELHI CRIME NEWS ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਤੇ ਮੈਂ ਹਾਂ ਸਤਪਾਲ ਸਿੰਘ ਸਿੱਧੂ। ਅੱਜ ਅਸੀਂ ਜ਼ਿਲ੍ਹਾ ਸ਼੍ਰੀ muktsar ਸਾਹਿਬ ਦੇ ਖੰਡਾ ਪਾਰਕ ਵਿੱਚ ਪਹੁੰਚੇ ਹਾਂ ਤਾਂ ਦੱਸ ਦਈਏ ਕਿ ਪਰਿਵਾਰ ਸਾਡੇ ਨਾਲ ਮੌਜੂਦ ਆ। ਅੱਜ ਜਥੇਬੰਦੀ majdoor ਲੋਕ ਲਹਿਰ ਦੇ ਨਾਲ ਆ ਪਰਿਵਾਰ ਅੱਜ ਸਾਡੇ ਨਾਲ ਇੱਥੇ ਪਹੁੰਚਿਆ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਮਾਮਲਾ ਏ। ਮਾਤਾ ਜੀ, ਕੀ ਨਾਮ ਆ ਜੀ?
ਜਸਵਿੰਦਰ ਕੌਰ।
ਤੇ ਕੀ ਕਾਰਨ ਜਿਹੜਾ ਅੱਜ ਤੁਸੀਂ ਜਥੇਬੰਦੀ ਵਿੱਚ ਪਹੁੰਚੇ ਆ, ਨਾਲ ਲੈ ਕੇ ਆਏ ਪ੍ਰਧਾਨ ਨੂੰ?
ਕਾਰਨ ਜੀ ਜਸਵਿੰਦਰ ਕੌਰ ਆ ਜੀ ਮੇਰਾ ਨਾਂ।
ਹਾਂਜੀ।
ਤੇ ਐਸੀ ਜੀ ਇਹ ਸਾਡੀ ਬੇਨਤੀ ਆ ਵੀ ਮੇਰੀ ਨੂੰਹ ਦੇ ਕਿਸੇ ਨਾਲ ਸੰਬੰਧ ਸੀ ਤੇ ਉਹ ਮੇਰਾ ਬੇਟਾ ਪੂਰੀ ਪਰੇਸ਼ਾਨੀ 'ਚ ਰਹਿੰਦਾ ਸੀ ਤੇ ਉਹ ਮੇਰਾ ਬੱਚਾ ਚੁਕਾਇਆ ਗਿਆ, ਪਤਾ ਨਹੀਂ ਮਰਵਾਇਆ ਗਿਆ ਕਿ ਪਤਾ ਨਹੀਂ ਕੀ ਕਾਰਨ ਉਹਦੇ ਨਾਲ ਕੀਤਾ।
ਕਿਹੜਾ ਪਿੰਡ ਆ ਮਾਤਾ ਜੀ ਤੁਹਾਡਾ?
ਮੇਰਾ ਪਿੰਡ ਜੀ ਕਾਨੇ ਵਾਲੀ ਆ, ਰਹਿੰਦੇ ਸੀ ਸਹੁਰਿਆਂ ਘਰ ਜਵਾਈ, ਚੌਦਾਂ ਪੰਦਰਾਂ ਸਾਲ ਹੋ ਗਏ ਸਾਨੂੰ ਰਹਿੰਦੇ ਨੂੰ। ਘਰ ਦੇ।
ਤੇ ਕਿੰਨ- ਕਿੰਨਾ ਟਾਈਮ ਹੋ ਗਿਆ ਜਿਹੜਾ ਤੁਸੀਂ ਕਹਿ ਰਹੇ ਮੇਰਾ ਬੇਟਾ ਨਹੀਂ ਮਿਲ ਰਿਹਾ?
ਅੱਜ ਜੀ ਪੰਜ ਦਿਨ ਹੋ ਚੱਲੇ ਆ ਦਰਖਾਸਤ, ਮੇਰੀ ਕੋਈ ਸੁਣਾਈ ਨਹੀਂ ਹੋਈ ਥਾਣੇ ਦਰਬਾਰਾਂ ਦੇ ਵਿੱਚ, ਨਾ ਜਨਾਨੀ ਮੇਰੇ ਮੱਥੇ ਲੱਗੀ ਆ, ਕੋਈ ਮੈਨੂੰ ਕੋਈ ਫੋਨ ਨਹੀਂ ਲਾਇਆ, ਕੋਈ ਮੇਰੇ ਨਾਲ ਉਹਨੇ ਰਜਾਬੰਦੀ ਨਹੀਂ ਕੀਤੀ।
ਹੂੰ ਹੂੰ ਕਿੰਨਾ ਚਿਰ ਹੋਇਆ ਤੁਹਾਡੇ ਬੇਟੇ ਦੇ ਵਿਆਹ ਨੂੰ ਜੀ?
ਪੰਦਰਾਂ ਸਾਲ ਪੰਦਰਾਂ ਸਾਲ ਹੋ ਗਏ ਜੀ।
ਤੇ ਹੁਣ ਜਿਹੜਾ ਤੁਸੀਂ ਕਹਿ ਰਹੇ ਵੀ ਉਹ ਮਿਲ ਨਹੀਂ ਰਿਹਾ, ਤੇ ਇਹ ਕਿੰਨੇ ਕੁ ਦਿਨਾਂ ਦੀ ਗੱਲ ਆ?
ਇਹ ਹੈ ਜੀ ਅੱਜ ਪੰਜਵਾਂ ਦਿਨ ਹੋ ਗਿਆ, ਸਾਡੀ ਕੋਈ ਸੁਣਾਈ ਨਹੀਂ ਹੋਏਗੀ ਗਰੀਬਾਂ ਦੀ। ਥਾਣੇ ਹੋਏਗੀ ਆ ਜੀ, ਛੱਤਰ ਥਾਣੇ ਦੇ ਵਿੱਚ ਰਿਪੋਰਟ ਹੋਈ ਹੈ ਸਾਡੀ।
ਕਿਸੇ ਥਾਣੇ ਦੇ ਵਿੱਚ ਰਿਪੋਰਟ ਕੀਤੀ ਆ?
ਸਾਡੀ ਉਹਨਾਂ ਦਾ ਕਹਿਣਾ ਕੁਛ ਨਹੀਂ, ਸਾਨੂੰ ਆਂਹਦੇ ਅਸੀਂ ਕਿ ਨੰਬਰ ਲਾਇਆ ਸਟੇਟ ਤੇ, ਉਹ ਕਾਲਾਂ ਕਢਾਵਾਂਗੇ ਫੇਰ ਕੋਈ ਚੜਾਈ ਕਰਾਂਗੇ।
ਕੀ ਕਹਿਣਾ ਉਹਨਾਂ ਦਾ? ਹੂੰ ਤੁਹਾਨੂੰ ਕਿਹਦੇ ਤੇ ਸ਼ੱਕ ਆ ਮਾਤਾ ਜੀ?
ਸਾਨੂੰ ਸ਼ੱਕ ਜੀ ਬਸ ਉਹ ਕੱਲੀ ਇੱਕ ਜਨਾਨੀ ਤੇ ਸ਼ੱਕ ਆ, ਮੈਂ ਮੇਰਾ ਪੁੱਤ ਉਸੇ ਨੇ ਗਵਾਇਆ ਹੋਇਆ।
ਕੀ ਉਹਨਾਂ ਦਾ ਨਾਮ ਕੀ ਜਨਾਨੀ ਦਾ ਜੀ?
ਉਹਦਾ ਨਾਂ ਬੇਅੰਤ ਹੈ,
ਤੇ ਤੁਹਾਡੇ ਕੀ ਲੱਗਦੇ ਉਹ?
ਮੇਰੀ ਨੂੰਹ ਆ ਜੀ।
ਮਾਤਾ ਜੀ, ਜਿਹੜਾ ਤੁਸੀਂ ਕਹਿ ਰਹੇ ਆ ਵੀ ਉਹ ਤੁ- ਤੁਹਾਨੂੰ ਆਪਦੇ ਪਰਿਵਾਰ ਹੀ, ਇੱਕ ਪਰਿਵਾਰ ਹੀ ਜਿਹੜਾ ਤੁਹਾਡਾ ਗਿਣਿਆ ਜਾਊਗਾ, ਉਹਦੇ ਵਿੱਚ ਸ਼ੱਕ ਆ, ਕੀ ਤੁਹਾਨੂੰ ਪਹਿਲਾਂ ਨਹੀਂ ਪਤਾ ਸੀ ਇਹ ਚੀਜ਼ ਦਾ ਜੀ?
ਪਹਿਲਾਂ ਜੀ ਸਾਨੂੰ ਪਤਾ ਸੀ, ਪਰ ਅਸੀਂ ਫੇਰ ਵੀ ਪੁੱਤ ਦੇ ਮਾਰੇ ਵਲੇਟੇ ਵਲੇਟੀ ਆਉਂਦੇ ਸਾਂ।
ਹੂੰ
ਤਿੰਨ ਦੋ ਬੇਟੀਆਂ ਉਹਦੀਆਂ, ਅਸੀਂ ਆਖਦੇ ਚੱਲ ਧੀਆਂ ਦਾ ਪਿਓ ਆ। ਕੁੜੀਆਂ ਆਖਦੀਆਂ ਸੀ ਮੇਰੇ ਸਾਡੇ ਡੈਡੀ ਤੋਂ ਬਰੇ ਅਸੀਂ ਜਿਉ ਨਹੀਂ ਸਕਦੀਆਂ। ਕੋਈ ਤਾਂ ਡੈਡੀ ਦਾ ਨਹੀਂ ਕਿਸੇ ਨੇ ਸੋਚਿਆ ਤੇ ਨਾ ਕੋਈ ਬੰਦੇ ਵਾਲੀ ਨੇ ਬੰਦੇ ਦਾ ਸੋਚਿਆ। ਮੇਰਾ ਪੁੱਤ ਤਾਂ ਗਾਇਬ ਕਰਤਾ, ਪਤਾ ਨਹੀਂ ਮਰਵਾਤਾ ਤੇ ਪਤਾ ਨਹੀਂ ਕੀ ਉਹਦੇ ਨਾਲ ਹੋਇਆ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਅਸੀਂ ਮੰਗ ਕਰਦੇ ਸੀ ਮੇਰਾ ਬੱਚਾ ਮੈਨੂੰ ਹਾਜ਼ਰ ਹੋਣਾ ਚਾਹੀਦਾ, ਮੈਂ ਉਹ ਜਨਾਨੀ ਤੋਂ ਬੱਚਾ ਲੈਣਾ।
ਹੂੰ ਅੱਜ ਜਥੇਬੰਦੀ ਤੁਹਾਡੇ ਨਾਲ ਪਹੁੰਚੀ ਆ, ਇਹਨਾਂ ਦੀ ਸਪੋਰਟ ਲਈ ਆ ਤੁਸੀਂ, ਇਹਨਾਂ ਦਾ ਕੀ ਕਹਿਣਾ ਜੀ?
ਹਾਂ ਹਾਂਜੀ ਹਾਂਜੀ, ਇਹਨਾਂ ਦਾ ਵੀ ਕਹਿਣਾ ਇਹੀ ਕਹਿਣਾ, ਚੱਲੋ ਇਹਨਾਂ ਦਾ ਵੀ।
ਧੰਨਵਾਦ ਜੀ। ਸੋ ਦੱਸ ਦਈਏ ਕਿ ਪਰਿਵਾਰ ਸਾਡੇ ਨਾਲ ਮੌਜੂਦ ਅੱਜ ਜਥੇਬੰਦੀ ਦੇ ਨਾਲ ਪਹੁੰਚਿਆ। ਇਹਨਾਂ ਦਾ ਕਹਿਣਾ ਹੈ ਕਿ ਪੰਦਰਾਂ ਸਾਲ ਹੋ ਚੱਲੇ ਆ ਤਕਰੀਬਨ ਇਹਨਾਂ ਦੇ ਬੇਟੇ ਨੂੰ, ਤੇ ਉਸ ਤੋਂ ਬਾਅਦ ਪੰਜ ਦਿਨ ਜਿਹੜੇ ਹੁਣ ਹੋ ਚੱਲੇ ਆ, ਆ ਜਿਹੜੀ ਇਹ ਮੰਦਭਾਗੀ ਗੱਲ ਹੀ ਕਵਾਂਗੇ, ਇੱਕ ਇਹਨਾਂ ਦਾ ਬੇਟੇ ਦਾ ਘਰੋਂ ਚਲਾ ਜਾਣਾ। ਤਾਂ ਜਥੇਬੰਦੀ ਦੇ ਜਿਹੜੇ ਪ੍ਰਧਾਨ ਸਾਡੇ ਨਾਲ ਮੌਜੂਦ ਆ, ਕੀ ਨਾਮ ਆ ਜੀ?
ਆਪਣਾ ਮੇਰਾ ਨਾਮ ਗੁਰਦੀਪ ਸਿੰਘ ਕਾਨੇ ਵਾਲੀ, ਜ਼ਿਲ੍ਹਾ ਪ੍ਰਧਾਨ।
ਪ੍ਰਧਾਨ ਜੀ, ਅੱਜ ਇੱਕ ਪਰਿਵਾਰ ਤੁਹਾਡੇ ਨਾਲ ਇੱਥੇ ਪਹੁੰਚਿਆ ਹੈ, ਕੀ ਕਾਰਨ ਜੀ, ਦੱਸੋਗੇ ਪੂਰੀ ਗੱਲਬਾਤ?
ਹਾਂਜੀ ਹਾਂਜੀ ਹਾਂਜੀ। ਇਹ ਜੀ ਇਹਨਾਂ ਦਾ ਚੌਵੀ ਤਰੀਕ ਦੀ ਦਰਖਾਸਤ ਆ ਤੁਹਾਡੀ, ਚੌਵੀ ਤਰੀਕ ਦੀ ਦਰਖਾਸਤ ਸਦਰ ਥਾਣਾ muktsar ਸਾਹਿਬ ਦੇ ਵਿੱਚ, ਤੇ ਇਹ ਅ, ਸਾਡੀ ਜਥੇਬੰਦੀ ਕੋਲ ਤਾਂ ਪਹੁੰਚੇ ਆ ਵੀ ਇਹਨਾਂ ਦੀ ਕੋਈ ਸੁਣਵਾਈ ਪ੍ਰਸ਼ਾਸਨ ਵੱਲੋਂ ਨਹੀਂ ਹੋ ਰਹੀ, ਤੇ ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਦੋ ਦਿਨਾਂ ਦੇ ਵਿੱਚ ਪੈਰਵਾਈ ਕੀਤੀ ਜਾਵੇ, ਤੇ ਨਹੀਂ ਤਾਂ ਫਿਰ ਅਸੀਂ ਥਾਣੇ ਦਾ ਘਿਰਾਓ ਕਰਾਂਗੇ।
ਹੂੰ ਜੀ ਜੀ। ਹੂੰ ਪ੍ਰਧਾਨ ਜੀ, ਅਹ ਲੱਗਦਾ ਕਿ ਪ੍ਰਸ਼ਾਸਨ ਇੰਨੀ ਜਿਹੜੀ ਕਿਉਂ ਢਿੱਲ ਵਰਤਦਾ ਹੈ? ਪੰਜ ਦਿਨ ਹੋ ਗਏ, ਇੱਕ ਬੇਟਾ ਇਹਨਾਂ ਦੇ ਘਰੋਂ ਚਲਿਆ ਗਿਆ ਏ, ਜੇਕਰ ਕੋਈ ਅਣਹੋਣੀ ਹੋ ਗਈ ਤਾਂ ਕੌਣ ਜ਼ਿੰਮੇਵਾਰ ਆ?
ਅਣਹੋਣੀ ਹੋ ਗਈ ਤਾਂ ਉਹਦੇ ਘਰ ਵਾਲੀ ਜ਼ਿੰਮੇਵਾਰ ਆ ਜਾਂ ਪ੍ਰਸ਼ਾਸਨ ਜ਼ਿੰਮੇਵਾਰ ਆ ਜੀ, ਠੀਕ ਹੈ ਨਾ?
ਜੇਕਰ ਜੇਕਰ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ ਤਾਂ ਕੀ ਤੁਹਾਡਾ ਕੀ ਸਟੈਪ ਹੋਊਗਾ ਜੀ?
ਸਾਡਾ ਅਗਲਾ ਸਟੈਪ ਹੋਊਗਾ ਵੀ ਅਸੀਂ ਥਾਣੇ ਦਾ ਘ- ਘਿਰਾਓ ਕਰਾਂਗੇ, ਜ- ਬ- ਤੇਜ਼ ਸੰਘਰਸ਼ ਕਰਾਂਗੇ ਅਸੀਂ ਵੱਧ ਤੋਂ ਵੱਧ।
ਠੀਕ ਹੈ ਜੀ, ਧੰਨਵਾਦ ਜੀ। ਸੋ ਹੋਰ ਵੀ ਵੀਰ ਸਾਡੇ ਨਾਲ ਮੌਜੂਦ ਆ। ਕੀ ਨਾਮ ਆ ਜੀ ਆਪਣਾ?
ਗੁਰਪ੍ਰੀਤ ਸਿੰਘ ਜੀ, ਪਿੰਡ ਕਾਨੇ ਵਾਲੀ।
ਗੁਰਪ੍ਰੀਤ ਜੀ, ਪਿੰਡ ਕਾਨੇ ਵਾਲੀ ਆ?
ਹਾਂਜੀ ਹਾਂਜੀ।
ਇਹ ਪਰਿਵਾਰ ਨਾਲ ਕੀ ਰਿਲੇਸ਼ਨ ਆ ਜੀ?
ਇਹ ਸਾਡੇ ਤਾਈ ਜੀ ਹੈ ਜੀ।
ਜੀ।
ਹਾਂਜੀ, ਮੇਰੇ ਸਕੇ ਤਾਈ ਜੀ ਦਾ ਮੁੰਡਾ ਸੀਗਾ ਜੀ।
ਕੀ ਕਿਉਂ ਚਲਾ ਗਿਆ ਜੀ ਉਹ?
ਇਹ ਸਾਰਾ ਇਹ ਕੋਈ ਘਰ ਵਾਲੀ ਨਾਲ ਕੋਈ ਰਿਲੇਸ਼ਨ ਸੀ ਜੀ ਕਿਸੇ ਨਾਲ ਜੀ, ਜਿਸ ਕਰਕੇ ਉਹਨਾਂ ਦਾ ਲੜਾਈ ਝਗੜਾ ਸੀਗਾ ਤੇ ਜਿਸ ਕਰਕੇ ਉਹ ਗਾਇਬ ਹੋ ਗਿਆ ਜੀ ਮੁੰਡਾ।
ਹੂੰ ਹੂੰ ਕੋਈ ਸ਼ੱਕ ਹੈਗਾ ਕਿਸੇ ਤੇ ਜੀ?
ਸ਼ੱਕ ਤਾਂ ਜੀ ਦੋਨਾਂ ਜੀਆਂ ਦੀ ਲੜਾਈ ਹੈ ਜੀ, ਕੁਛ ਤਾਂ ਹੋਊਗਾ ਜੀ, ਜਿਸ ਕਰਕੇ ਉਹ ਗਾਇਬ ਕੀਤਾ ਗਿਆ ਜੀ।
ਹੂੰ ਹੂੰ ਮੀਆਂ ਬੀਵੀ ਦੀ ਲੜਾਈ ਆ।
ਹਾਂਜੀ।
ਕੀ ਲੱਗਦਾ ਵੀ ਹੁਣ ਉਹ ਵਾਪਸ ਆਊਗਾ?
ਕੁਛ ਕਹਿ ਨਹੀਂ ਸਕਦੇ ਜੀ।
ਕਿ ਜਿਹੜੇ ਜਿਵੇਂ ਜਥੇਬੰਦੀ ਦਾ ਤੁਸੀਂ ਆਸਰਾ ਲਿਆ ਏ, ਜੇਕਰ ਪ੍ਰਸ਼ਾਸਨ ਇਹ ਕਹਿੰਦੇ ਕਾਰਵਾਈ ਨਹੀਂ ਕਰਦਾ ਤਾਂ ਫਿਰ ਜਥੇਬੰਦੀ ਦੇ ਵੱਲੋਂ ਕੀ ਸਟੈਪ ਆ, ਤੁਹਾਡੇ ਵੱਲੋਂ ਕੀ ਐਕਸ਼ਨ ਹੋਊਗਾ?
ਸਾਡੇ ਵੱਲੋਂ ਤਾਂ ਜੀ dharna ਲੱਗੂਗਾ ਜੀ, ਠੀਕ ਹੈ ਜੀ, ਤੇ ਬਾਕੀ ਸਤਰ ਥਾਣੇ ਦੇ ਵੀ ਅਸੀਂ ਇਤਲਾਹ ਕਰਾਂਗੇ, ਠੀਕ ਹੈ ਨਾ ਜੀ।
ਹੂੰ
ਇਹ ਤਾਂ ਵੱਧ ਤੋਂ ਵੱਧ ਇਹ ਸੰਘਰਸ਼ ਜਾਰੀ ਰਹੂਗਾ ਜੀ।
ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਆ?
ਪ੍ਰਸ਼ਾਸਨ ਨਾਲ ਕੋਈ ਗੱਲਬਾਤ ਨਹੀਂ।
ਨਹੀਂ ਹੋਈ। ਦਰਖਾਸਤ ਹੀ ਦਿੱਤੀ ਆ, ਦਰਖਾਸਤ ਤੇ ਕਾਰਵਾਈ ਨਹੀਂ ਹੋਈ।
ਦਰਖਾਸਤ ਕਰੀ। ਨਹੀਂ ਹੋਈ।
ਬੜੀ ਮੰਦਭਾਗੀ ਗੱਲ ਹੈ ਕਿ ਪੰਜ ਦਿਨ ਹੋ ਜਾਣ ਦੇ ਬਾਵਜੂਦ ਵੀ ਕਾਰਵਾਈ ਨਹੀਂ ਹੋਈ ਤਾਂ ਪਰਿਵਾਰ ਅੱਜ ਜਿਵੇਂ ਸੜਕਾਂ ਤੇ ਉਤਰਿਆ। ਅੱਜ ਖੰਡਾ ਪਾਰਕ ਦੇ ਵਿੱਚ ਜਥੇਬੰਦੀ ਦਾ ਆਸਰਾ ਲਿਆ ਇਹਨਾਂ ਨੇ, ਜਥੇਬੰਦੀ ਨਾਲ ਆਈ ਆ। ਇਹਨਾਂ ਦਾ ਕਹਿਣਾ ਹੈ ਕਿ ਜੇਕਰ ਦੋ ਦਿਨਾਂ ਦੇ ਵਿੱਚ ਵਿੱਚ ਕਾਰਵਾਈ ਨਹੀਂ ਹੁੰਦੀ ਤਾਂ ਥਾਣੇ ਦਾ ਜਿਹੜਾ ਸਦਰ ਦਾ ਉਹ ਘਿਰਾਓ ਕੀਤਾ ਜਾਊਗਾ। ਅਹ ਆਪਣਾ ਕੀ ਨਾਮ ਹੈ ਜੀ?
ਭੋਲੀ।
ਕੀ ਨਾਮ ਜੀ ਆਪਣਾ?
ਭੋਲੀ ਵੀਰੇ।
ਖੁੱਲ੍ਹ ਕੇ ਬੋਲ ਬੋਲ ਬੋਲ।
ਤੇ ਮਾਤਾ ਜੀ ਨਾਲ ਕੀ ਰਿਲੇਸ਼ਨ ਹੈ ਜੀ?
ਮੇਰੀ ਮੰਮੀ ਹੈ ਵੀਰੇ।
ਮੰਮੀ ਹੈ ਤੁਹਾਡੀ?
ਹਾਂਜੀ, ਤੇ ਮੇਰਾ ਵੀਰਾ ਏ, ਉਹਨੂੰ ਅੱਜ ਚਾਰ ਦਿਨ ਹੋ ਗਏ ਆ ਘਰੋਂ ਦਰਵੇਸ਼ ਹੋਏ ਨੂੰ।
ਹੂੰ ਹੂੰ
ਤੇ ਪਹਿਲਾਂ ਵੀ ਸਾਡੀ ਉਹ ਜਨਾਨੀ ਤੇ ਬੜਾ ਸ਼ੱਕ ਸੀ, ਅਸੀਂ ਫਿਰ ਵੀ ਪੰਚਾਇਤਾਂ ਰਾਹੀਂ ਅਸੀਂ ਬਹੁਤ ਫੈਸਲਾ ਕੀਤਾ ਸੀ। ਅਸੀਂ ਕਿਹਾ ਚੱਲ ਕੋਈ ਨਾ, ਮੇਰੀਆਂ ਭਤੀਜੀਆਂ ਨਿਆਣੀਆਂ ਸੀਗੀਆਂ, ਅਸੀਂ ਕਿਹਾ ਚੱਲ ਕੋਈ ਨਾ, ਫਿਰ ਵੀ ਸਾਡੇ ਭਰਾ ਦਾ ਨਿਭਾਅ ਹੋਣਾ ਚਾਹੀਦਾ। ਨਹੀਂ ਹੋਇਆਗਾ। ਫਿਰ ਵੀ ਆਖਰ ਨੂੰ ਉਹ ਜਨਾਨੀ ਨੇ ਤੇ ਵੀ ਉਹ ਗਿਆ ਸੀਗੇ, ਉਹਨਾਂ ਨੇ ਘਰ ਵਿੱਚ ਬੰਦੇ ਮਗਰ ਲਾ ਦਿੱਤੇ, ਪਤਾ ਨਹੀਂ ਪ੍ਰਮਾਤਮਾ ਹੀ ਜਾਣੇ ਕੀ ਜਾਣਿਆ। ਤੇ ਉਸਨੇ ਵੀ ਜਨਾਨੀ ਨੇ ਬੰਦਾ ਮਗਰ ਲਾ ਕੇ ਤੇ ਉਹ ਮੇਰਾ ਵੀਰਾ ਰਾਹ ਦੇ ਵਿੱਚ ਚੱਕਿਆ ਗਿਆ, ਸਾਨੂੰ ਮਿਲਣ ਨਹੀਂ ਰਿਹਾ। ਅਸੀਂ ਇਹ ਸਾਨੂੰ ਉਸ ਜਨਾਨੀ ਤੇ ਇਹ ਸ਼ੱਕ ਹੈ ਵੀ ਸਾਨੂੰ ਮੇਰਾ ਸਾਡਾ ਵੀਰਾ ਮਿਲਣਾ ਚਾਹੀਦਾ, ਤੇ ਜੇ ਨਾ ਮਿਲਿਆ ਸਾਡੇ ਤੇ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹੈ ਕੋਈ ਵੀ ਹੈ।
ਕਿੱਥੇ ਗਿਆ ਸੀ ਤੁਹਾਡਾ ਵੀਰਾ ਜੀ?
ਸਾਡਾ ਵੀਰਾ ਵੀ ਤੇ ਮੇਰੇ ਭੈਣ ਦਾ ਸਹੁਰਾ ਦਾਖਲ ਸੀਗਾ, ਉਹਦਾ ਪਤਾ ਲੈ ਕੇ ਵਾਪਸ ਤੁਰਿਆ ਆਉਂਦਾ ਸੀ, ਤੇ ਜਿਹੜੇ ਇਹਦੇ ਜ਼ਿਲ੍ਹੇ ਦੇ ਵਿੱਚ ਰਹਿੰਦਾ ਸੀ, ਇਹਦੇ ਜ਼ਿਲ੍ਹੇ ਦੇ ਵਿੱਚੋਂ ਕਾਰਵਾਈ ਹੋਈ ਆ।
ਤੇ ਉਸ ਤੋਂ ਬਾਅਦ ਘਰੇ ਵਾਪਸ ਨਹੀਂ ਆਇਆ?
ਨਹੀਂ ਵੀਰੇ, ਵਾਪਸ ਕੋਈ ਨਹੀਂ ਆਇਆਗਾ। ਵਾਪਸ ਉਹਨੂੰ ਬੰਦੇ ਪੈ ਗਏ, ਉਹਨੂੰ ਜਨਾਨੀ ਨੂੰ ਮੋਟਰਸਾਈਕਲ ਵੀ ਮਿਲ ਗਿਆ। ਉਹ ਬੰਦੇ ਨੇ ਵਾਪਸ ਉਹਨੂੰ ਫੋਨ ਵੀ ਦਿੱਤਾ, ਉਹਨੂੰ ਫੋਨ ਲਾ ਕੇ ਉਹਨੂੰ ਬੰਦੇ ਨੇ ਮੋਟਰਸਾਈਕਲ ਦੱਸਿਆ, ਆਪਦਾ ਮੋਟਰਸਾਈਕਲ ਲੈ ਜਾਓ ਘਰੇ, ਆਪਦਾ ਫੋਨ ਵੀ ਲੈ ਜਾਓ ਘਰੇ, ਤੁਹਾਡਾ ਬੰਦਾ ਨਹੀਂ ਮਿਲ ਰਿਹਾ।
ਹੂੰ ਜਿਵੇਂ ਤੁਸੀਂ ਕਹਿ ਰਹੇ ਆ ਰਸਤੇ ਵਿੱਚ ਚੱਕਿਆ ਗਿਆ, ਵੀ ਤੁਹਾਨੂੰ ਉਸ ਉਹਦੇ ਘਰ ਵਾਲੀ ਤੇ ਸ਼ੱਕ ਆ, ਕੀ ਲੱਗਦਾ ਉਸ ਦੇ ਨਾਲ ਕਿਹੜੇ ਬੰਦੇ ਦੇ ਨਾਲ ਸੰਬੰਧ ਸੀ, ਕੀ ਨਾਮ ਪਤਾ ਹੀ?
ਨਾ ਵੀਰੇ, ਉਸ ਬੰਦੇ ਦਾ ਆਪਾਂ ਨੂੰ ਕੋਈ ਸਰਬੰਧ ਨਹੀਂ ਹੈਗਾ ਵੀ ਕਿਹੜੇ ਬੰਦੇ ਨਾਲ ਉਹਦੀ ਸਰਬੰਧ ਚੱਲਦੀ ਆ, ਕਿਹੜੇ ਨਾਲ ਨਹੀਂ ਚੱਲਦੀ, ਇਸ ਗੱਲ ਦਾ ਆਪਾਂ ਨੂੰ ਪਤਾ।
ਹੂੰ
ਉਹ ਜਨਾਨੀ ਜਾਣੇ ਜਿਸ ਬੰਦੇ ਨੇ ਉਹਨੂੰ ਫੋਨ ਕਰਕੇ ਉਹਨੂੰ ਸਦਾਇਆ ਵੀ ਆਦਾ ਮੋਟਰਸਾਈਕਲ ਲੈ ਲਾ ਘਰੋਂ ਚੱਕ ਇੱਥੇ ਲੈ ਜਾ, ਡਿੱਗਿਆ ਪਿਆ ਹੈਗਾ, ਤੁਹਾਡਾ ਬੰਦਾ ਨਹੀਂ ਮਿਲਦਾ।
ਹੂੰ
ਉਹ ਮੋਬਾਈਲ ਵੀ ਉਹ ਜਨਾਨੀ ਲੈ ਗਈ ਆ, ਨਾਲ ਸਰਪੰਚ ਰਲਿਆ ਸੀ, ਉਹ ਮੋਬਾਈਲ ਵੀ ਲੈ ਗਿਆ, ਮੋਟਰਸਾਈਕਲ ਵੀ ਲੈ ਗਿਆ, ਪਰ ਸਾਡਾ ਵੀਰਾ ਨਹੀਂ ਮਿਲਿਆ।
ਹੂੰ
ਇਹ ਜੋ ਹਾਂਜੀ, ਸਰਕਾਰ ਨੇ ਸਰਕਾਰ ਸਾਨੂੰ ਇਹੀ ਚਾਹੀਦੀ ਆ ਵੀ ਸਾਡਾ ਵੀਰਾ ਮਿਲਣਾ ਚਾਹੀਦਾ, ਜੇ ਨਾ ਮਿਲੇ ਤਾਂ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ।
ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ? ਹੂੰ ਠੀਕ ਹੈ ਜੀ, ਧੰਨਵਾਦ। ਸੋ ਹੋਰ ਵੀ ਵੀਰ ਸਾਡੇ ਨਾਲ ਮੌਜੂਦ ਹੈ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕਰਮਵੀਰ ਸਿੰਘ ਹੈ ਜੀ।
ਕਰਮਵੀਰ ਜੀ, ਪਰਿਵਾਰ ਬੜਾ ਦੁਖੀ ਹੈ, ਇੱਕ ਜੀ ਦਾ ਘਰ ਦੇ ਵਿੱਚੋਂ ਗੁੰਮ ਹੋ ਜਾਣਾ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਜੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਸਾਡਾ ਜਿੱਥੇ ਵੀ ਹੋਇਆ ਹੈਗਾ ਸਾਨੂੰ ਪੇਸ਼ ਮੰਨ ਮੰਨ ਕੇ ਚੱਲੋ ਸਾਨੂੰ ਪੇਸ਼ ਕੀਤਾ ਜਾਵੇ।
ਹੂੰ ਅਹ ਜੇਕਰ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ, ਪਹਿਲਾਂ ਹੀ ਪੰਜ ਦਿਨ ਹੋ ਚੁੱਕੇ ਆ, ਫਿਰ ਕੀ ਸਟੈਪ ਹੋਊਗਾ ਜੀ?
ਹਾਂਜੀ। ਅਸੀਂ ਜੀ ਅਹ, ਮ, ਸਦਰ ਥਾਣੇ ਦਾ ਘਿਰਾਓ ਕਰਾਂਗੇ ਜੀ।
ਹੂੰ
ਅਸੀਂ ਸ- ਸ- ਸਦਰ ਸਦਰ ਥਾਣੇ ਦਾ ਕਾ- ਬਾਹਰ ਮੁੱਲਾਂਗੇ ਜੀ।
ਠੀਕ ਹੈ ਜੀ, ਧੰਨਵਾਦ।
ਹਾਂਜੀ।
ਸੋ ਦੱਸ ਦਈਏ ਕਿ ਮਜ਼ਦੂਰ ਲੋਕ ਲਹਿਰ ਜਥੇਬੰਦੀ ਦੇ ਸੂਬਾ ਪ੍ਰਧਾਨ ਜਸਵਿੰਦਰ ਸਿੰਘ ਵੱਟੂ ਜੀ ਦੀ ਟੀਮ ਆਈ ਅੱਜ, ਉਹਨਾਂ ਦੇ ਅਹ, ਪ- ਜਿਹੜੇ ਇਕਾਈਆਂ ਦੇ ਪ੍ਰਧਾਨ ਆ ਉਹ ਅੱਜ ਇੱਥੇ ਪਹੁੰਚੇ ਆ। ਤਾਂ ਇਹ ਪਰਿਵਾਰ ਦਾ ਜਿਹੜਾ ਇਹਨਾਂ ਦੇ ਸਾਥ ਦਿੱਤਾ ਗਿਆ। ਇਹਨਾਂ ਦਾ ਕਹਿਣਾ ਹੈ ਕਿ ਜੇਕਰ ਸਦਰ ਥਾਣੇ ਦੇ ਵਿੱਚ ਇਹਨਾਂ ਦੀ ਜਿਹੜੀ ਕਾਰਵਾਈ ਚੱਲ ਰਹੀ ਆ, ਪੰਜ ਦਿਨ ਪਹਿਲਾਂ ਹੀ ਹੋ ਚੱਲੇ ਆ, ਜੇਕਰ ਇਹਨਾਂ ਦੀ ਕਾਰਵਾਈ ਨਹੀਂ ਹੁੰਦੀ, ਪ੍ਰਸ਼ਾਸਨ ਢਿੱਲ ਵਰਤਦਾ ਏ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੁਛ ਹੀ ਦਿਨਾਂ ਦੇ ਵਿੱਚ ਜਿਹੜਾ ਸਦਰ ਥਾਣੇ ਦਾ ਘਿਰਾਓ ਕੀਤਾ ਜਾਊਗਾ, ਤਾਂ ਇਹ ਪਰਿਵਾਰ ਨੂੰ ਜਿਹੜਾ ਇਹ ਜਥੇਬੰਦੀ ਦੇ ਵੱਲੋਂ ਇਨਸਾਫ ਦਿਵਾਇਆ ਜਾਵੇਗਾ। ਤਾਂ ਕੈਮਰਾਮੈਨ ਰਾਜਪਾਲ ਸਿੰਘ ਦੇ ਨਾਲ ਮੈਂ ਸਤਪਾਲ ਸਿੰਘ ਸਿੱਧੂ, ਮਿਲਦੇ ਆ ਦਿੱਲੀ ਕ੍ਰਾਈਮ ਦੀ ਅਗਲੀ ਖਾਸ ਰਿਪੋਰਟ ਦੇ ਨਾਲ, ਤਦ ਤੱਕ ਲਈ ਧੰਨਵਾਦ।
Delhi crime nationalnews, ਨਜ਼ਰ ਸਭ ਪਰ।